ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਹੋਰ ਜੀ, ਕੀ ਹਾਲ ਚਾਲ ਨੇ? ਆਪਾਂ ਜਾ ਰਹੇ ਜਾਗੋ ਤੇ ਤੇ ਮੈਂ ਜਾਗੋ ਦਾ ਵੈਸੇ ਥੋੜ੍ਹਾ ਜਿਹਾ ਕਲਿੱਪ ਬਣਾਇਆ ਸੀ, ਸਹੀ ਨਹੀਂ ਬਣਿਆ ਹੈਗਾ। ਉਹ ਹੋ ਸਕਿਆ ਤਾਂ ਮੈਂ ਐਡ ਕਰ ਦੂੰਗੀ, ਨਹੀਂ ਤਾਂ ਕੋਈ ਗੱਲ ਨਹੀਂ, ਆਪਾਂ ਉੱਥੇ ਜਾ ਕੇ ਐਡ ਕਰਾਂਗੇ, ਹੈ ਨਾ।
ਹਾਂਜੀ।
ਤੇ ਬਾਕੀ ਹੋਰ ਐਂਜਲ ਨੇ ਆਹ ਪਾਇਆ ਆਪਣਾ, ਠੀਕ ਹੈ, ਤੇ ਮੈਂ ਆਹ ਸੂਟ ਪਾਇਆ, ਮੈਂ ਨਾਲ ਵੇਅਰ ਕੀਤੇ ਸ਼ੂਜ਼, ਆਹ ਦੇਖੋ, ਕਿਉਂਕਿ ਮੇਰੇ ਪੈਰ 'ਤੇ ਲੱਗ ਗਈ ਸੱਟ। ਕੱਲ੍ਹ ਮੇਰੇ ਪੈਰ ਦਾ ਨਾ ਮਾਸ ਫਟ ਗਿਆ, ਇੱਦਾਂ ਲੱਗਦਾ ਆ। ਇਹ ਕੱਲ੍ਹ ਮੇਰੇ ਬਹੁਤ ਜ਼ਿਆਦਾ ਡੋਲ ਪੈ ਰਿਹਾ ਸੀ ਅਤੇ ਡੋਲ ਪੈਣ ਦੇ ਕਰਕੇ ਫਿਰ ਮੈਂ ਰਾਤੀ, ਉਹ ਕਹਿੰਦੇ ਹੁੰਦੇ ਨਾ ਵੀ ਬਾਸੀ ਰੋਟੀ ਹੈ ਨਾ, ਰੋਟੀ ਦੇ ਉੱਤੇ ਤੇਲ ਔਰ ਹਲਦੀ ਲਗਾ ਕੇ ਉਹ ਰਾਤੀ ਬੰਨੀ ਸੀ ਅਤੇ ਸਵੇਰੇ ਫੇਰ ਬੰਨੀ ਸੀਗੀ। ਬਹੁਤ ਜ਼ਿਆਦਾ ਡੋਲ ਪੈ ਰਿਹਾ ਸੀ ਅਤੇ ਹੁਣ ਮੈਂ ਕੀ ਕਰਿਆ, ਗਰਮ ਪੱਟੀ ਪਾ ਬੰਨ੍ਹ ਕੇ ਨਾ ਅਤੇ ਉੱਤੋਂ ਦੀ ਸੋਕਸ ਪਾ ਲਈ ਅਤੇ ਫਿਰ ਮੈਂ ਸ਼ੂਜ਼ ਵੇਅਰ ਕੀਤੇ ਉਹਦੇ ਨਾਲ ਅਤੇ ਜੁੱਤੀ ਵਗੈਰਾ ਪਾਈ ਨਹੀਂ ਜਾਂਦੀ ਗੀ, ਪਰ ਜਾਣਾ ਜ਼ਰੂਰੀ ਹੈ ਕਿਉਂਕਿ ਅੱਗੇ ਅੱਗੇ ਵੀ ਉਹਨਾਂ ਨੇ ਸਾਨੂੰ ਪਾਠ ਵਿੱਚ ਬੁਲਾਇਆ ਸੀ ਅਤੇ ਉਦੋਂ ਵੀ ਕੋਈ ਮਜਬੂਰੀ ਕਰਕੇ ਜਾ ਨਹੀਂ ਸੀ ਪਾਏ ਹੈਗੇ ਅਸੀਂ।
ਹੂੰ।
ਸੋ ਇਸ ਕਰਕੇ ਹੁਣ ਇੱਦਾਂ ਸੀ ਵੀ ਇਹਦੇ 'ਤੇ ਜਾਣਾ ਜ਼ਰੂਰੀ ਹੈ ਨਾ, ਅਤੇ ਫਿਰ ਇੱਦਾਂ ਲੱਗਦਾ ਵੀ ਸ਼ਾਇਦ ਸਾਡੇ ਵਿੱਚ ਥੋੜ੍ਹਾ ਐਟੀਟਿਊਡ ਹੈਗਾ, ਤਾਂ ਫਿਰ ਚੰਗਾ ਨਹੀਂ ਲੱਗਦਾ ਫਿਰ, ਹੈ ਨਾ।
ਮੈਂ ਚੁੰਨੀ ਸਹੀ ਲਿੱਤੀ ਹੈ ਨਾ?
ਅਤੇ ਬੇਸ਼ੱਕ ਦੀ ਮਜਬੂਰੀ ਹੈ, ਪਰ ਲੇਕਿਨ ਹਰ ਵਾਰੀ ਨਹੀਂ ਨਾ ਇਹ ਚੀਜ਼ ਚੱਲਦੀ ਹੁੰਦੀ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਮੈਂ ਜਾਊਂਗੀ ਔਖੀ ਸੌਖੀ ਚਾਹੇ ਜਿਵੇਂ ਮਰਜ਼ੀ ਜਾਵਾਂ। ਇਸ ਕਰਕੇ ਹੀ ਮੈਂ ਰੇ ਪਲਾਜ਼ੋ ਵਾਲਾ ਸੂਟ ਪਾਇਆ, ਨਹੀਂ ਤਾਂ ਮੈਂ ਨਵਾਂ ਸੂਟ ਸਟਿਚ ਕਰਨਾ ਸੀ, ਹੈ ਨਾ। ਅਤੇ ਸਟਿਚ ਕਰਨ ਚਲੋ ਟਾਈਮ ਵੀ ਨਹੀਂ ਸੀ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਇਹਦੇ ਵਿੱਚ ਸ਼ੂਜ਼ ਮੇਰੇ ਦਿਖਣੇ ਨਹੀਂ ਹੈਗੇ ਇੰਨੇ ਜ਼ਿਆਦਾ, ਨਹੀਂ ਦਿਖਣਗੇ, ਆ ਦੇਖੋ ਹੈ ਨਾ, ਦਿਖ ਨਹੀਂ ਰਹੇ ਹੈਗੇ ਇੰਨੇ ਜ਼ਿਆਦਾ ਵੈਸੇ।
ਹੂੰ।
ਸੋ ਇਸ ਕਰਕੇ ਮੈਂ ਆਹ ਸੂਟ ਪਾਇਆ।
ਮੈਂ ਚੁੰਨੀ ਏਦਾਂ ਵਧੀਆ ਨਾ ਲਿੱਤੀ ਹੈ ਨਾ?
ਹਾਂ, ਸਹੀ ਲੱਗਦਾ।
ਸਾਰਿਆਂ ਨੂੰ ਦਿਖਾਓ ਮੈਂ ਚੁੰਨੀ ਕਿੱਦਾਂ ਲਿੱਤੀ।
ਹਾਂ, ਦੇਖੋ ਇੰਜਲ ਨੇ ਇੱਦਾਂ ਸੂਈ ਦੁਪੱਟਾ ਲੈਤਾ ਹੈ।
ਚੁੰਨੀ ਇੱਦਾਂ ਪਿੱਛੇ ਕਰਕੇ ਲਿੱਤੀ ਆ, ਵਧੀਆ ਮਤਲਬ ਨਾ।
ਹਾਂ, ਅਤੇ ਦੱਸਿਓ ਐਂਜਲ ਕਿੱਦਾਂ ਲੱਗਦੀ ਪਈ ਹੈ। ਮੇਰਾ ਇਹਦੇ ਨਾਲ ਦਾ ਸੂਟ ਸੀ ਅਤੇ ਐਂਜਲ ਦਾ ਇਹ ਗਾਊਨ ਸੀ। ਅਸੀਂ ਦੋਨਾਂ ਨੇ ਇੱਕ ਮੈਰਿਜ ਦੇ ਉੱਤੇ ਅਸੀਂ ਉਹ ਕੀਤਾ ਸੀ, ਟਵਿਨਿੰਗ ਕੀਤੀ ਸੀਗੀ ਅਤੇ ਇਹਦਾ ਗਾਊਨ ਸੀਗਾ ਅਤੇ ਹੁਣ ਸ਼ੋਰਟ ਕਰਤਾ ਕੱਟ ਕੇ ਥੋੜ੍ਹਾ ਜਿਹਾ ਅਤੇ ਇਹਦੇ ਨੀਚੇ ਕੇਨ ਕੇਨ ਵੀ, ਹਾਂ, ਕੇਨ ਕੇਨ ਵੀ ਉਤਾਰਤੀ।
ਟਵਿਨਿੰਗ ਕੀਤੀ ਸੀ। ਨਾਲੇ ਕੇਨ ਕੇਨ ਉਤਾਰਤੀ ਨਾ।
ਮੇਰਾ ਸੂਟ ਸੀਗਾ ਅਤੇ ਉਹ ਸੀ ਅਤੇ ਹੁਣ ਇਹਨੇ ਨੀਚੇ ਦੀ ਮੇਰੀ ਪੈਂਟ ਪਾ ਲਈ ਹੈ, ਇਹਦੇ ਬਿਲਕੁਲ ਸਹੀ ਆ ਗਈ ਹੈ, ਮਤਲਬ ਕਿ ਕਿਉਂਕਿ ਨਾ ਜ਼ਿਆਦਾ ਨੀਵਾਂ ਨਾ ਹੀ ਉੱਚਾ ਹੈ ਨਾ। ਸੋ ਚਲੋ ਦੇਖਦੇ ਹਾਂ ਨਾ, ਚੱਲਦੇ ਆਪਾਂ ਅਤੇ ਫਿਰ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਉੱਥੇ ਜਾ ਕੇ ਸਾਰਿਆਂ ਦੇ ਨਾਲ।
ਬਸ ਫੇਰ ਆਵਾਂਗੇ। ਨਹੀਂ ਨਹੀਂ, ਹੁਣ ਹੁਣ ਆਉਣ ਦੇ ਮੂਡ 'ਚ ਨਹੀਂ ਹੈਗਾ ਮੈਂ। ਠੀਕ ਹੈ, ਓਕੇ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ। ਚਲੋ ਚੱਲੀਏ।
ਜੀਵਨ।
यार जी, बैटरी तो वो दूसरी बैटरी डाल सकती है।
नहीं, वो वायर करा लगा गया है। वो पापा कह रहे बंदा भेजा मैं उसको।
अच्छा अच्छा।
अभी तो तू चलाने लगा था ना, एकदम ही हो गई। स्टार्ट हो गई, मैंने आगे
नहीं, आगे पीछे भी नहीं होती।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ, ਠੀਕ ਠਾਕ?
ਹਾਂਜੀ।
ਲੰਬੀ ਹੋ ਗਈ, ਉਹ ਹੀਲ ਪਾਈ ਹੋਈ ਆ।
ਅੱਛਾ।
ਆਪਾਂ ਚਲੀਏ। ਚਲ ਪਾਣੀ ਲੈ ਕੇ ਆਈ ਮੈਂ, ਪਾਣੀ ਪੀਣਾ ਆ, ਪਾਣੀ ਪੀਣਾ ਮੈਂ।
ਪਾਣੀ ਪਾਣੀ ਦਵਾ ਤੁਹਾਨੂੰ?
ਹਾਂ, ਪਾਣੀ ਪੀਣਾ ਮੈਂ।
ਪਾਣੀ ਪਾਣੀ ਦੇ ਦੋ।
ਚਲੋ ਜੀ, ਇੱਥੇ ਬੱਚੇ ਦੇ ਰਹੇ ਸੀ ਗੇੜੇ ਉਹਨੂੰ ਗੋਲ ਗੱਪਿਆਂ ਨੂੰ। ਗੋਲ ਗੱਪੇ ਬਹੁਤ ਬਹੁਤ ਜ਼ਿਆਦਾ ਟੇਸਟੀ ਸੀਗੇ। ਮੈਨੂੰ ਤਾਂ ਪਹਿਲਾਂ ਜਾਣ ਸਾਰ ਘਬਰਾਹਟ ਹੋਣ ਲੱਗੀ, ਮੈਂ ਤਾਂ ਪਹਿਲਾਂ ਜਾ ਕੇ ਪਾਣੀ ਪੀਤਾ, ਜਦ ਕਿ ਸਾਡੇ ਘਰ ਤੋਂ ਸਿਰਫ ਦੋ ਚਾਰ ਮਿੰਟ ਦੇ ਦੋ ਚਾਰ ਮਿੰਟ ਦੂਰ ਸੀਗਾ ਹੈ ਨਾ, ਦੋ ਚਾਰ ਮਿੰਟ ਲੱਗਦੇ ਸੀ, ਮਤਲਬ ਕਿ ਸਾਡੀ ਗਲੀ ਤੋਂ ਨੈਕਸਟ ਗਲੀ ਵਿੱਚ ਹੀ ਸੀਗਾ। ਅਤੇ ਪਰ ਮੈਨੂੰ ਨਾ ਪਤਾ ਨਹੀਂ ਸ਼ਾਇਦ ਪੈਰ ਕਰਕੇ ਨਾ ਬੜੀ ਘਬਰਾਹਟ ਹੋ ਰਹੀ ਸੀਗੀ ਅਤੇ ਬੈਕ ਪ੍ਰੋਬਲਮ ਵੀ ਬਹੁਤ ਜ਼ਿਆਦਾ ਸੀਗੀ ਅਤੇ ਨਾ ਬਹੁਤ ਜ਼ਿਆਦਾ ਘਬਰਾਹਟ ਹੋਣ ਲੱਗੀ, ਪਤਾ ਨਹੀਂ ਕਿਉਂ। ਫਿਰ ਮੈਂ ਜਾਣ ਸਾਰ ਪਹਿਲਾਂ ਪਾਣੀ ਪੀਤਾ, ਫਿਰ ਕੁਛ ਖਾਇਆ। ਸੋ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਅਰੇਂਜਮੈਂਟ ਸੀਗਾ ਅਤੇ ਕਾਫੀ ਅੱਛਾ ਲੱਗਿਆ। ਸਾਰੇ ਸਾਰੇ ਗਲੀ ਮੁਹੱਲੇ ਵਾਲੇ ਵਾਲੇ ਚਲੋ ਇਕੱਠੇ ਹੋ ਜਾਂਦੇ ਨੇ ਹੈ ਨਾ, ਸੋ ਸਾਰਿਆਂ ਨੂੰ ਮਿਲਿਆ ਜਾਂਦਾ ਹੈ ਨਾ ਜਦੋਂ ਇੱਦਾਂ ਹੀ ਕੋਈ ਪ੍ਰੋਗਰਾਮ ਹੁੰਦਾ ਹੈ ਨਾ। ਅਤੇ ਉੱਦਾਂ ਤਾਂ ਕਿਸੇ ਦੇ ਘਰ ਤਾਂ ਚਲੋ ਨਹੀਂ ਜਾਣ ਦਾ ਟਾਈਮ ਹੁੰਦਾ, ਬਟ ਲੇਕਿਨ ਇੱਦਾਂ ਚਲੋ ਸਾਰਿਆਂ ਨੂੰ ਇੱਕ ਦੂਜੇ ਨਾਲ ਮਿਲ ਲਈ ਮਿਲ ਲਈਦਾ ਆ ਅਤੇ ਬਹੁਤ ਅੱਛਾ ਲੱਗਦਾ।
ਜਾਏ ਫੰਕਸ਼ਨ ਤੇ।
ਪਾਪਾ
ਸੋ I
so
ਉਧਰ ਆ।
ਹੋਪ ਕਿ ਤੁਸੀਂ ਵੀ ਇੰਜੋਏ ਕੀਤਾ ਹੋਊਗਾ।
ਹਾਂ, ਉਹ ਬਾਹਰ ਖੜ੍ਹੇ ਨੇ ਅਤੇ ਥੋੜ੍ਹੀ ਗੱਲਾਂ ਬਾਤਾਂ ਕਰਦੇ ਨੇ ਕਿਸੇ ਨਾਲ। ਅਤੇ ਫੰਕਸ਼ਨ ਬਹੁਤ ਵਧੀਆ ਸੀਗਾ, ਬਹੁਤ ਇੰਜੋਏ ਕੀਤਾ। ਪਰ ਮੈਨੂੰ ਇੱਦਾਂ ਕਿ ਮੈਂ ਸੌਂ ਜਾਵਾਂ, ਮੈਨੂੰ ਨਾ ਚੱਕਰ ਆ ਰਹੇ ਸੀ ਬਹੁਤ ਜ਼ਿਆਦਾ ਅਤੇ ਬੈਠਣ ਨੂੰ ਜਗ੍ਹਾ ਨਹੀਂ ਮਿਲੀ ਹੈਗੀ ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ ਇਸ ਕਰਕੇ ਬਸ ਖੜ੍ਹੇ ਰਹੇ।
ਦਸ ਵੱਜ ਗਏ ਹੁਣ ਆਲਰੇਡੀ। ਆਪਾਂ
ਸ਼ੁਕਰ ਹੈ ਕਿ ਮੈਂ ਪੈਰ ਬੰਨ੍ਹ ਕੇ ਗਈ ਸੀ, ਗਰਮ ਪੱਟੀ ਬੰਨ੍ਹ ਕੇ ਗਈ ਸੀ, ਸੋ ਉਹਦੇ ਕਰਕੇ ਥੋੜ੍ਹਾ ਈਜ਼ੀ ਰਿਹਾ ਅਤੇ ਬਾਕੀ ਬਹੁਤ ਕੁਛ ਖਾਇਆ।
ਦੀਦੀ, ਤੁਸੀਂ ਕਿਆ ਕਿਆ ਖਾਧਾ? ਮੈਂ ਤਾਂ ਢਿੱਡ ਫੁੱਲ। ਉਹ ਦੀਦੀ, ਇੱਥੇ ਲੈਟਰ ਲਿਖਿਆ C A B C D ਐਵੇਂ ਕੁਝ ਲੱਗਦਾ।
ਅਤੇ ਚਲੋ ਠੀਕ ਹੈ ਜੀ, ਮਿਲਦੇ ਨੈਕਸਟ ਵਲੋਗ ਦੇ ਵਿੱਚ, ਅਤੇ ਤਦ ਤੱਕ ਲਈ good night, bye bye, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਦ ਤੱਕ ਲੈ ਲਈ good night, bye bye. ਆਪਾਂ ਸੋ ਜਾਈਏ, ਤੁਸੀਂ ਵੀ ਸੋ ਜਾਓ ਸਾਰੇ ਜਾਣੇ।